ਔਰ ਜੋ ਇਹ ਰੇਡ ਹੋਇਆ ਨਾ ਵਿਜੀਲੈਂਸ ਵੱਲੋਂ, ਇਹ ਇਹਦਾ ਮਕਸਦ ਸਿਰਫ ਇੱਕ ਆ ਕਿ ਦਹਿਸ਼ਤ ਪਾਉਣੀ ਆ ਸਾਰੇ ਪੰਜਾਬ ਦੇ ਵਿੱਚ, ਵਿਰੋਧੀਆਂ ਨੂੰ ਇੱਕ ਸੁਨੇਹਾ ਦੇਣਾ ਕਿ ਕਿ ਕਿਵੇਂ ਅਸੀਂ ਆਪਣੇ ਵਿਰੋਧੀਆਂ ਦੇ ਘਰਾਂ ਦੇ ਅੰਦਰ ਵੜ ਕੇ, ਡਾਕਾ ਮਾਰ ਕੇ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਭੈਭੀਤ ਕਰਕੇ ਅਸੀਂ ਪੰਜਾਬ ਦੀ ਆਵਾਜ਼ ਬੰਦ ਕਰਾਉਣੀ ਜਾਣਦੇ ਹਾਂ। ਇਹ ਕਰਤੂਤ ਹੈ ਭਗਵੰਤ ਮਾਨ ਦੀ ਔਰ ਇਹਦੇ ਪਿੱਛੇ ਅਰਵਿੰਦ ਕੇਜਰੀਵਾਲ ਦਾ ਬਹੁਤ ਵੱਡਾ ਹੱਥ ਹੈ। ਇਹ ਉਹਦੇ ਕਹਿਣ ਤੇ ਹੋ ਰਿਹਾ ਸਾਰਾ ਕੁਝ। ਔਰ ਮੈਂ ਬਾਰ-ਬਾਰ ਕਹਿ ਰਿਹਾ ਸੀਗਾ ਕਿ ਅੱਜ ਪੰਜਾਬ ਪੁਲਿਸ ਸਟੇਟ ਵਿੱਚ ਤਬਦੀਲ ਹੋ ਗਿਆ, ਪੁਲਿਸ ਰਾਜ। ਇੱਥੇ ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋ ਰਹੇ ਨੇ। ਪੰਜਾਬ ਦੇ ਥਾਣਿਆਂ ਵਿੱਚ, ਸੀਆਈਏ ਸਟਾਫਾਂ ਵਿੱਚ ਨੌਜਵਾਨਾਂ ਨੂੰ ਅ, ਉਹਨਾਂ ਦੇ ਪ੍ਰਾਈਵੇਟ ਪਾਰਟਸ ਤੇ ਕਰੰਟ ਲਾ ਕੇ, ਥਰਡ ਡਿਗਰੀ ਟੌਰਚਰ ਕਰਕੇ ਮਾਰਿਆ ਜਾ ਰਿਹਾ ਵਾ, ਲੇਕਿਨ ਸਰਕਾਰ ਦੇ ਉੱਤੇ ਕੋਈ ਜੂੰ ਨਹੀਂ ਸਰਕ ਰਹੀ। ਔਰ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਅ, ਇਹ ਜਿਹੜਾ ਵਿਜੀਲੈਂਸ ਦਾ ਛਾਪਾ ਹੈ, ਇਹ ਅਗਰ ਵਿਜੀਲੈਂਸ, ਜੇ ਤੁਸੀਂ ਵਿਕਸਿਤ ਦੇਸ਼ਾਂ ਵਿੱਚ ਜਾਓਗੇ ਜਾਂ ਈਵਨ ਆਪਣੇ ਦੇਸ਼ ਵਿੱਚ ਵੀ, ਤੁਸੀਂ ਇਹ ਕਹਿਣਾ ਚਾਹੁੰਦੇ ਨਾ ਕਿ ਸਰੋਤਾਂ ਤੋਂ ਜ਼ਿਆਦਾ ਆਮਦਨ ਜਾਂ ਜਾਇਦਾਦ ਬਣਾਈ ਹੈ ਬਿਕਰਮ ਮਜੀਠੀਆ ਨੇ, ਤੇ ਉਹਦੀ ਤੁਸੀਂ ਅ, ਪੂਰੀ ਤਹਿਕੀਕਾਤ ਕਰੋ, ਕੁਐਸਚਨਿੰਗ ਕਰੋ, ਉਹਦੇ ਤੋਂ ਸਬੂਤ ਮੰਗੋ, ਉਹਦੇ ਤੋਂ ਵੇਰਵਾ ਮੰਗੋ, ਉਹਦੇ ਤੋਂ ਸਾਰੇ ਬੈਂਕ ਅਕਾਊਂਟ ਵੈਸੇ ਹੀ ਪੁਲਿਸ ਲੈ ਸਕਦੀ ਹੈ ਔਰ ਸਾਰਾ ਮਸਲਾ ਚੱਕ ਕੇ ਤੁਸੀਂ ਅਦਾਲਤ ਵਿੱਚ ਰੱਖ ਦਿਓ।